ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜ਼ਿੰਦਗੀ ਦੇ ਵਿੱਚ ਹਰ ਕਿਸੇ ਦੀ ਆਪਣੀ ਆਪਣੀ ਅਹਿਮੀਅਤ ਹੈ, ਹਰ ਕਿਸੇ ਦੀ ਆਪਣੀ ਆਪਣੀ ਕਾਬਲੀਅਤ ਹੈ, ਕਿਸੇ ਨੂੰ ਕਿਸੇ ਦੇ ਨਾਲ ਕੰਪੇਅਰ ਨਹੀਂ ਕਰਨਾ ਚਾਹੀਦਾ। ਜੇ ਆਪਾਂ ਦੇਖੀਏ ਕਿ ਚੀਜ਼ਾਂ ਦੀ ਵੀ ਆਪਣਾ ਆਪਣਾ ਕੰਮ ਹੈ, ਆਪਣਾ ਆਪਣਾ ਹਰ ਕਿਸੇ ਦਾ ਕੁਦਰਤ ਨੇ ਵੀ ਕੰਮ ਲਾਇਆ ਹੈ। ਤੇ ਅਸੀਂ ਵੀ ਇੱਕ ਚੀਜ਼ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਦੋ ਤਿੰਨ ਜਗ੍ਹਾ 'ਤੇ ਕੰਮ ਆਉਂਦੀ ਆ, ਠੀਕ ਹੈ। ਕਈ ਵਾਰੀ ਕੁਦਰਤ ਨੇ ਐਨਰਜੀ ਇਹੋ ਜਿਹੀ ਦਿੱਤੀ, ਕਈ ਵਾਰ ਤੁਹਾਨੂੰ ਬਹੁ ਗੁਣੀ ਬਣਾ ਦਿੱਤਾ, ਕਈ ਗੁਣ ਦੇ ਦਿੱਤੇ, ਤੇ ਇਹ ਕਿਤੇ ਕਿਤੇ ਹੋ ਵੀ ਜਾਂਦਾ ਹੈ ਕਿ ਕੁਦਰਤ ਨੇ ਕਿਸੇ ਨੂੰ ਜ਼ਿਆਦਾ ਗੁਣ ਦਿੱਤੇ, ਕਿਸੇ ਨੂੰ ਥੋੜ੍ਹੇ ਘੱਟ ਦਿੱਤੇ। ਜਿਹਨੂੰ ਜੋ ਦਿੱਤਾ, ਅਗਰ ਅਸੀਂ ਉਸ ਨੂੰ ਹੀ ਉਭਾਰੀਏ, ਜਿਹਦੇ ਵਿੱਚ ਜੋ ਹੈ ਅਗਰ ਅਸੀਂ ਉਸ ਨੂੰ ਹੀ ਵਰਤੀਏ, ਤਾਂ ਮੇਰੇ ਹਿਸਾਬ ਦੇ ਨਾਲ ਜਾਂ ਕੁਦਰਤ ਦੇ ਹਿਸਾਬ ਦੇ ਨਾਲ ਉਸ ਵਿੱਚ ਜ਼ਿਆਦਾ ਤਰੱਕੀ ਅਤੇ ਕਾਬਲੀਅਤ ਨੂੰ ਪਹਿਚਾਨਣ ਲਈ ਵੀ ਅਤੇ ਉਸ ਵਿੱਚ ਸੈਟਿਸਫੈਕਸ਼ਨ ਲਈ ਵੀ ਬੜਾ ਵਧੀਆ ਹੋ ਜਾਂਦਾ। ਹੁਣ ਸੈਟਿਸਫੈਕਸ਼ਨ ਕੀ ਹੈ? ਸੈਟਿਸਫੈਕਸ਼ਨ ਹੈ ਕਿ ਜੋ ਅਸੀਂ ਕਰ ਰਹੇ ਹਾਂ ਬਸ ਕਰ ਰਹੇ ਹਾਂ, ਇਹ ਨਹੀਂ ਕਿ ਮਜਬੂਰੀ ਹੈ, ਇਹ ਨਹੀਂ ਕਿ ਦੁਨੀਆਂਦਾਰੀ ਲਈ ਹੈ, ਇਹ ਨਹੀਂ ਹੈ ਕਿ ਸਿਰਫ ਘਰ ਚਲਾਉਣ ਲਈ ਹੈ, ਇਹ ਨਹੀਂ ਹੈ ਕਿ ਸਿਰਫ ਬੱਚੇ ਪਾਲਣ ਲਈ ਹੈ, ਇਹ ਨਹੀਂ ਹੈ ਕਿ ਬਸ ਕੰਮ ਤੇ ਕਰਨਾ ਹੀ ਪੈਂਦਾ ਹੈ। ਨਹੀਂ, ਕੰਮ ਕਰਨਾ ਪੈਂਦਾ ਹੈ, ਠੀਕ ਹੈ, ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਜੇ ਮਸ਼ੀਨ ਹੈ ਨਾ ਤਾਂ ਮਸ਼ੀਨ ਨੂੰ ਅਗਰ ਅਸੀਂ ਚਲਾਉਂਦੇ ਰਹੀਏ ਤਾਂ ਮਸ਼ੀਨ ਰੈਲੀ ਰਹਿੰਦੀ ਆ। ਸਮੇਂ-ਸਮੇਂ 'ਤੇ ਚਲੋ ਆਪਣੀ ਰਿਪੇਅਰ ਵੀ ਹਰ ਕਿਸੇ ਨੂੰ ਕਰਨੀ ਚਾਹੀਦੀ ਆ, ਆਪਣੇ ਆਪ ਲਈ ਵਕਤ ਕੱਢਣਾ ਚਾਹੀਦਾ ਏ। ਤਾਂ ਇਸੇ ਤਰ੍ਹਾਂ ਅਗਰ ਮਸ਼ੀਨ ਖੜ੍ਹੀ ਹੈ ਤੇ ਭਾਵੇਂ ਉਹਦੀ ਐਕਸਪਾਇਰੀ ਡੇਟ ਹਜੇ ਕਾਫੀ ਦੇਰ ਬਾਅਦ ਹੋਵੇ, ਪਰ ਉਹ ਖੜ੍ਹੀ ਹੋਈ ਚੀਜ਼ ਜਿਹੜੀ ਹੈ ਉਸਨੂੰ ਹੌਲੀ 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 ਉਹ ਖੜ੍ਹੀ ਹੀ ਰਹਿ ਜਾਂਦੀ ਹੈ, ਅਤੇ ਉਸ ਤੋਂ ਜਦੋਂ ਉਹਦੀ ਐਕਸਪਾਇਰੀ ਡੇਟ ਲੰਘ ਜਾਂਦੀ ਹੈ ਤਾਂ ਫਿਰ ਤਾਂ ਉਹਦੀ ਵੈਲਿਊ ਹੀ ਕੀ ਰਹਿ ਗਈ। ਤੁਸੀਂ ਸਮਝਦੇ ਹੋ ਨਾ ਇੱਕ ਚੀਜ਼ ਨੂੰ। ਜਦੋਂ ਤੱਕ ਜਿਸ ਚੀਜ਼ ਦਾ ਯੂਜ਼ ਹੋਣਾ, ਯਾਨੀ ਕੁਦਰਤ ਨੇ ਸਾਨੂੰ ਜੋ ਸਮਾਂ ਇਹ ਦੁਨੀਆਂਦਾਰੀ ਦੇ ਵਿੱਚ ਗੁਜ਼ਾਰਨ ਲਈ ਦਿੱਤਾ ਏ, ਉਦੋਂ ਤੱਕ ਜੋ ਕੁਦਰਤ ਨੇ ਕਾਬਲੀਅਤ ਦਿੱਤੀ ਹੈ ਉਸਨੂੰ ਚਾਰ ਚੰਨ ਲਾਉਣੇ ਚਾਹੀਦੇ ਆ, ਸਮਝਣਾ ਚਾਹੀਦਾ ਆਪਣੇ ਗੁਣਾਂ ਨੂੰ। ਇਹ ਨਾ ਸਮਝੋ ਕਿ ਦੁਨੀਆਂਦਾਰੀ ਨੂੰ ਸਮਝ ਲਿਆ ਏ, ਇਹ ਨਾ ਸਮਝੋ ਕਿ ਕਿਸੇ ਅਨੁਸਾਰ ਚੱਲ ਕੇ ਆਪਣੀ ਜ਼ਿੰਦਗੀ ਨੂੰ ਅੱਛਾ ਬਣਾ ਲਿਆ ਏ। ਦਿਖਾਵੇ ਦੀ ਦੁਨੀਆ ਜਿਹੜੀ ਹੁੰਦੀ ਹੈ ਨਾ, ਇਹ ਸਿਰਫ ਦਿਖਾਵੇ ਦੀ ਰਹਿ ਜਾਂਦੀ ਆ। ਮਨ ਦੀ ਖੁਸ਼ੀ ਅਤੇ ਚਿਹਰੇ ਦੀ ਖੁਸ਼ੀ ਤੁਹਾਡੀਆਂ ਅੱਖਾਂ ਦੇ ਵਿੱਚ ਨਜ਼ਰ ਆਉਂਦੀ ਆ। ਇਕੱਲੀ ਸਮਾਈਲ ਦੇਣ ਨਾਲ ਚਿਹਰੇ ਦੀ ਖੁਸ਼ੀ ਨਹੀਂ ਬਣਦੀ, ਜਿਹੜੀ ਤੁਹਾਡੀ ਅੱਖਾਂ ਦੀ ਚਮਕ ਹੈ ਉਹ ਤੁਹਾਡੀ ਜ਼ਿੰਦਗੀ ਦੀ ਸਕਸੈਸਫੁਲ ਨੂੰ ਝਲਕਦੀ ਨਜ਼ਰ ਆਉਂਦੀ ਹੈ। ਤਾਂ ਹਮੇਸ਼ਾ ਕਿਸੇ ਦੀਆਂ ਅੱਖਾਂ ਵੱਲ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਸੇ ਨੇ ਜ਼ਿੰਦਗੀ ਕਿਸ ਤਰ੍ਹਾਂ ਜੀਈ ਹੈ। ਇਹ ਨਾ ਹੋਵੇ ਕਿ ਕੱਲ੍ਹ ਨੂੰ ਸਾਡੀਆਂ ਅੱਖਾਂ ਜਿਹੜੀਆਂ ਨੇ, ਅਸੀਂ ਆਪਣੇ ਆਪ ਨੂੰ ਹੀ ਨਹੀਂ ਦੇਖ ਪਾਏ, ਸਿਰਫ ਦੁਨੀਆਂਦਾਰੀ ਨੂੰ ਦੇਖਦੇ ਰਹੇ, ਦੁਨੀਆਂਦਾਰੀ ਮੁਤਾਬਕ ਚੱਲਦੇ ਰਹੇ, ਅਤੇ ਪਰੇਸ਼ਾਨੀ ਕੀ ਹੋਈ, ਨਾ ਆਪਣੇ ਜੋਗਾ ਕੀਤਾ ਕੁਛ, ਅਤੇ ਜਦੋਂ ਵਕਤ ਆਇਆ ਤਾਂ ਫਿਰ ਪਛਤਾਉਣ ਦਾ ਅਤੇ ਕਹਿਣ ਦਾ ਅਤੇ ਉਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਚਾਹੁੰਦੇ ਸੀ ਰਹਿਣ ਦਾ ਫਾਇਦਾ ਹੀ ਕੀ ਹੈ, ਹੈ ਨਾ। ਚਲੋ ਫਾਇਦਾ ਨੁਕਸਾਨ ਤਾਂ ਨਹੀਂ ਹੈਗਾ, ਪਰ ਉਹੀ ਗੱਲ ਕਿ ਦੁਨੀਆ 'ਚ ਵਾਰ-ਵਾਰ ਨਹੀਂ ਆਉਣਾ, ਇਹ ਚੀਜ਼ ਸੋਚਣੀ ਚਾਹੀਦੀ ਆ। ਸੋਚਣਾ ਕਿਉਂ ਹੈ? ਮੇਰੇ ਹਿਸਾਬ ਨਾਲ ਤੇ ਪ੍ਰੈਕਟੀਕਲ ਹੋਣਾ ਚਾਹੀਦਾ ਹੈ ਕਿ ਹਾਂ ਬਾਈ, ਕਿ ਦੁਨੀਆਦਾਰੀ ਹੈ ਤੇ ਦੁਨੀਆਦਾਰੀ ਮੁਤਾਬਕ ਅਸੀਂ ਚੱਲ ਕੇ ਹਰ ਚੀਜ਼ ਨੂੰ ਸਹੀ ਤਰੀਕੇ ਨਾਲ ਜਿਉ ਹੀ ਲੈਣਾ ਹੈ ਤੇ ਵਧੀਆ ਕਰ ਹੀ ਲੈਣਾ ਹੈ, ਹੈ ਨਾ। ਰਹੀ ਗੱਲ ਜਦੋਂ ਤੁਸੀਂ ਆਪਣੇ ਲਈ ਜਿਉਂਦੇ ਹੋ, ਹੁਣ ਜਿੱਦਾਂ ਜਿੱਦਾਂ ਹੁਣ ਅੱਜ ਦੀ ਆਪਾਂ ਗੱਲ ਕਰਨੀ ਆ, ਅੱਜ ਸੰਡੇ ਹੈ, ਐਤਵਾਰ ਦਾ ਦਿਨ ਹੈ ਨਾ। ਕਹਿੰਦੇ Sunday is a fun day. Sun ਮਤਲਬ ਸੂਰਜ ਦਾ ਆਨੰਦ ਲੈਣ ਨੂੰ ਅਸਲ 'ਚ ਸੰਡੇ ਕਹਿੰਦੇ ਐਤਵਾਰ ਦਾ ਦਿਨ ਬਣਿਆ ਸੀ। ਕੁਝ ਨਾ ਕੁਝ ਤੇ ਸੋਚ ਮੁਤਾਬਕ ਹੀ। ਹੁਣ ਅਗਲਾ ਮੰਡੇ ਹੈ, ਮਨ ਡੇ, ਮਤਲਬ ਮਨ ਮੁਤਾਬਕ ਵੀ ਚੱਲਣਾ ਚਾਹੀਦਾ ਏ ਕਿ ਮਨ ਨੂੰ ਚਾਹੀਦਾ ਏ ਬਹੁਤ ਕੁਛ, ਬਹੁਤ ਕੁਛ। ਮਨ ਨੂੰ ਕੀ ਚਾਹੀਦਾ? ਮਨ ਨੂੰ ਤਾਂ ਜੀ ਵਧੀਆ ਲਾਈਫ ਚਾਹੀਦੀ ਹੈ, ਅੱਛੀ ਗੱਡੀ ਚਾਹੀਦੀ ਹੈ, ਵਧੀਆ ਘਰ ਚਾਹੀਦਾ। ਤੇ ਮਨ ਮੁਤਾਬਕ ਚੱਲਣਾ ਤਾਂ ਬਾਊ ਕੰਮ ਮੁਤਾਬਕ ਚੱਲਣਾ ਪੈਣਾ ਹੈ, ਹੈ ਨਾ। ਤਾਂ ਇਸੇ ਕਰਕੇ ਜੇ ਸਨ ਮੁਤਾਬਕ ਸੰਡੇ ਦਾ ਮਤਲਬ ਹੈ ਕਿ ਸੂਰਜ ਦਾ ਆਨੰਦ ਲੈਣਾ ਵਿਹਲੇ ਰਹਿ ਕੇ, ਜਿਵੇਂ ਛੁੱਟੀ ਹੈ ਸਮਝ ਲਓ, ਹੈ ਨਾ। ਤਾਂ ਛੁੱਟੀ ਹੈ ਤਾਂ ਛੁੱਟੀ ਵਾਲੇ ਦਿਨ ਤੁਸੀਂ ਜਲਦੀ ਉੱਠੋ। ਦੇਖੋ, ਵੈਸੇ ਉੱਠੋ ਜਦੋਂ ਮਰਜ਼ੀ, ਇਹ ਨਹੀਂ ਮੈਂ ਕਹਿੰਦੀ ਤੁਹਾਨੂੰ, ਪਰ ਸੂਰਜ ਚੜ੍ਹਦੇ ਦੇ ਦਰਸ਼ਨ ਜ਼ਰੂਰ ਕਰੋ। ਇਹ ਬਹੁਤ ਹੀ ਜ਼ਿਆਦਾ ਤੁਹਾਨੂੰ ਐਨਰਜੀ ਵੀ ਦਿੰਦੇ ਆ, ਤੁਹਾਡੇ ਸਰੀਰ ਲਈ ਜ਼ਰੂਰੀ ਵੀ ਹੈ, ਹੈ ਨਾ। ਤੇ ਇਹ ਨੀਗਾ ਕਿ ਅੱਜ ਸੰਡੇ ਆ ਤੇ ਮਤਲਬ 10-11 ਵਜੇ ਉੱਠੇ ਤੇ ਸਰੀਰ ਨੂੰ ਐਂ ਬਣਿਆ ਕਿ ਬੋਝ। ਅੱਛਾ ਦੇਖਿਓ ਤੁਸੀਂ, ਜਿਹੜੇ ਲੋਕ ਲੇਟ ਉੱਠਦੇ ਆ ਨਾ, ਐਨਰਜੀ ਬਿਲਕੁਲ ਉਹਨਾਂ ਦੇ ਸਰੀਰ 'ਚ ਹੁੰਦੀ ਨਹੀਂ ਹੈ, ਐਂ ਲੱਗਦਾ ਕਿ ਆਪਣੇ ਸਰੀਰ ਨੂੰ ਘੜੀਸ ਰਹੇ ਆ। ਪ੍ਰੈਕਟੀਕਲ ਦੱਸ ਰਹੀ ਹਾਂ ਮੈਂ ਤੁਹਾਨੂੰ, ਠੀਕ। ਤੇ ਦੂਜੀ ਗੱਲ, ਜੇ ਤੁਸੀਂ ਜਲਦੀ ਉੱਠੇ, ਸੂਰਜ ਦੇ ਦਰਸ਼ਨ ਕੀਤੇ, ਪਰਿਵਾਰ ਵਿੱਚ ਬੈਠ ਕੇ ਚਾਹ ਪਾਣੀ ਪੀਤਾ, ਹੈ ਨਾ, ਵਾਓ ਅੱਜ ਛੁੱਟੀ ਹੈ, ਜਿਸ ਤਰ੍ਹਾਂ ਮਰਜ਼ੀ ਬੈਠੋ, ਉੱਠੋ, ਜੋ ਮਰਜ਼ੀ ਕਰੋ, ਤਾਂ ਮਤਲਬ ਕਿ ਘੁੰਮੋ ਫਿਰੋ, ਆਨੰਦ ਲਓ ਸੂਰਜ ਦਾ। ਸੰਡੇ ਦਾ ਮਤਲਬ ਇਹੀ ਹੈ ਕਿ ਉਸਨੂੰ ਫਨ ਡੇ ਬਣਾਓ, ਆਪਣੇ ਪਰਿਵਾਰ ਨਾਲ ਸਮਾਂ ਬਤੀਤ ਕਰੋ, ਆਪਣੇ ਲਈ ਵਕਤ ਕੱਢੋ ਕਿ ਅੱਜ ਨਹੀਂ ਜੀ ਕੁਛ ਕਰਨਾ, ਦੇਖੀ ਜਾਊਗੀ। ਬਥੇਰਾ ਕੰਮ ਕਰਦੇ ਹਾਂ ਅਸੀਂ, ਬਥੇਰੀ ਮਿਹਨਤ ਕਰਦੇ ਹਾਂ, ਬਥੇਰਾ ਅਸੀਂ ਆਪਣਾ ਲਹੂ ਆਪ ਹੀ ਪੀਂਦੇ ਹਾਂ ਕਿ ਨਹੀਂ ਮਨਾ ਤੂੰ ਆਹ ਕਰ, ਨਹੀਂ ਮਨਾ ਤੂੰ ਆਹ ਕਰ, ਨਹੀਂ ਬਿਜ਼ਨਸ ਇਹਨੂੰ ਨਹੀਂ ਟਿਕਣ ਦਿੰਦੇ, ਇਹਨੂੰ ਨਹੀਂ ਟਿਕਣ ਦਿੰਦੇ। ਕਦੇ ਤੇ ਕਦੇ ਇੱਦਾਂ ਦਾ ਦਿਨ ਹੋਣਾ ਚਾਹੀਦਾ ਕਿ ਠੀਕ ਹੈ, ਓਕੇ ਆ, ਟਿਕ ਗਿਆ, ਟਿਕਾਓ, ਅੱਛਾ ਹੈ, ਹਰ ਤਰ੍ਹਾਂ ਦੇ ਨਾਲ ਵਧੀਆ ਹੀ ਹੋ ਜਾਣਾ, ਹੈ ਨਾ। ਬਸ ਜਦੋਂ ਅਸੀਂ ਇਹ ਸੋਚ ਲੈਂਦੇ ਹਾਂ ਤੇ ਸਮਝੋ ਅਸੀਂ ਆਪਣੇ ਲਈ ਜਿਉ ਰਹੇ ਹਾਂ। ਆਪਣੇ ਲਈ ਵਕਤ ਜ਼ਰੂਰ ਕੱਢਣਾ ਚਾਹੀਦਾ ਹੈ, ਆਪਣੇ ਆਪ ਲਈ, ਆਪਣੇ ਆਪ ਨੂੰ ਰਿਲੈਕਸ, ਆਪਣੇ ਮਨ ਦੀ ਗੱਲ। ਹੁਣ ਮੰਨ ਲਓ ਕਿ ਕਿਸੇ ਨੂੰ ਵੀਡੀਓ ਫਿਲਮਾਂ ਦੇਖਣ ਦਾ ਸ਼ੌਂਕ ਹੈ, ਮੰਨ ਲਓ ਕਿਸੇ ਨੂੰ ਫਿਲਮਾਂ ਦੇਖਣ, ਤਾਂ ਜ਼ਰੂਰ ਦੇਖੋ। ਨਹੀਂ ਜੀ ਹੁਣ ਤਾਂ ਅਸੀਂ ਇੱਦਾਂ ਕੰਮ ਕਰਦੇ ਹਾਂ, ਸਾਨੂੰ ਟਾਈਮ ਹੀ ਨਹੀਂ ਲੱਗਦਾ, ਸਾਨੂੰ ਵਕਤ ਹੀ ਨਹੀਂ ਲੱਗਦਾ ਚੀਜ਼ਾਂ ਦੇਖਣ ਦਾ, ਅਸੀਂ ਕੀ ਕਰੀਏ, ਹੈ ਨਾ। ਵਕਤ ਕਿਉਂ ਨਹੀਂ ਲੱਗਦਾ? ਵਕਤ ਕਿਉਂ ਨਹੀਂ ਲੱਗਦਾ? ਆਪਣੇ ਲਈ ਤਾਂ ਵਕਤ ਹੈ ਨਾ। ਆਪਣੇ ਲਈ ਵਕਤ ਨਹੀਂ ਹੈ ਤਾਂ ਫਿਰ ਅਸੀਂ ਦੁਨੀਆਂਦਾਰੀ ਦੇ ਵਕਤ ਲਈ ਦੱਸੋ ਕੀ ਕਰਨਾ? ਐਵੇਂ ਵਾਧੂ ਗੱਲਾਂ। ਅਤੇ ਫਿਲਮਾਂ ਦੇਖਣ ਦਾ ਸ਼ੌਂਕ ਹੈ, ਆਪਣੇ ਪਰਿਵਾਰ ਨੂੰ ਲਓ ਨਾਲ ਦੇਖ ਆਓ। ਆਹ ਖਰਚੇ ਦੀ ਚਿੰਤਾ ਨਾ ਕਰੋ, ਜੇ ਕੁਦਰਤ ਨੇ ਦੇਣਾ ਹੈ ਤਾਂ ਉਹਨੇ ਦੇ ਹੀ ਦੇਣਾ ਹੈ। ਥੋੜ੍ਹੇ 'ਚ ਥੋੜ੍ਹਾ ਲਾ ਲਿਆ, ਹੈ ਨਾ। ਬਾਹਰ ਦਾ ਖਾਣਾ ਖਾ ਕੇ ਆਓ, ਜੋ ਮਨ ਕਰਦਾ ਉਹ ਖਾ ਕੇ ਆਓ, ਤਾਂ ਦਿਨ ਨੂੰ ਆਪੇ ਬਣ ਗਿਆ ਨਾ, ਸੰਡੇ ਫੰਡੇ ਬਣ ਗਿਆ ਨਾ, ਤਾਂ ਵਧੀਆ ਹੋ ਗਿਆ, ਹੈ ਨਾ। ਤਾਂ ਚਲੋ ਅੱਜ ਆਪਾਂ ਗੱਲ ਕਰਨੀ ਹੈ 20 ਅਪ੍ਰੈਲ 2025 ਦਿਨ ਐਤਵਾਰ ਦੀ, ਸੱਤਵੀਂ ਤਿਥੀ ਹੈ ਅੱਜ, ਕ੍ਰਿਸ਼ਨ ਪੱਖ ਚੱਲ ਰਿਹਾ ਚੇਤਰ ਮਹੀਨੇ ਦਾ, ਪੂਰਬ ਸਾੜਾ ਨਕਸ਼ਤਰ ਜੋ ਹੈ ਉਹ 11:49 ਤੱਕ ਰਹੇਗਾ, ਉਸ ਤੋਂ ਬਾਅਦ ਸੂਰਜ ਦਾ ਨਕਸ਼ਤਰ ਚੱਲ ਪਵੇਗਾ। ਤੇ ਗ੍ਰਹਿਾਂ ਦੇ ਮੁਤਾਬਕ ਐਤਵਾਰ ਵਾਲੇ ਦਿਨ ਜੋ ਸਿੱਧ ਯੋਗ ਰਹੇਗਾ ਔਰ 6:05 ਤੱਕ, ਸ਼ਾਮ ਨੂੰ 6:05 ਤੱਕ ਚੰਦਰਮਾ ਧਨੂ ਰਾਸ਼ੀ ਵਿੱਚ, ਉਸ ਤੋਂ ਬਾਅਦ ਜਾਏਗਾ ਮਕਰ ਰਾਸ਼ੀ ਵਿੱਚ। ਜੀ ਹਾਂ, ਸ਼ਨੀ ਦੇ ਘਰ ਜਾਏਗਾ। ਭਦਰਾ 6:42 ਤੱਕ ਰਹੇਗੀ, ਜੋ ਕੱਲ 6:23 ਤੱਕ ਤੋਂ ਚੱਲਦੀ ਪਈ ਸੀ। ਤੇ ਉਹ ਤੁਹਾਨੂੰ ਪਤਾ ਹੀ ਹੈ ਕਿ ਗ੍ਰਹਿਾਂ ਦੇ ਮੁਤਾਬਕ ਜਿੱਦਾਂ ਆਪਾਂ ਸਹੀ ਚੱਲਦੇ ਹਾਂ, ਉੱਦਾਂ ਹੀ ਕੁਦਰਤ ਸਾਨੂੰ ਸਹੀ ਚਲਾਉਂਦੀ ਹੈ। ਤਾਂ ਕੋਸ਼ਿਸ਼ ਕਰਦੇ ਹਾਂ ਆਪਾਂ ਗ੍ਰਹਿਾਂ ਮੁਤਾਬਕ ਅੱਜ ਦੇ ਦਿਨ ਨੂੰ ਬੈਸਟ ਬਣਾਉਣ ਦੀ। 4:30 ਵਜੇ ਤੋਂ ਲੈ ਕੇ 6 ਵਜੇ ਦਾ ਟਾਈਮ ਰਿਹਾ ਰਾਹੂ ਕਾਲ ਦਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੀ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੋ ਚੰਦਰਮਾ ਅੱਜ 9ਵੇਂ ਸਥਾਨ ਵਿੱਚ ਹੈ ਤੇ ਜੋ ਸ਼ੁੱਕਰ ਦਾ ਨਕਸ਼ਤਰ ਤਕਰੀਬਨ ਆਪਾਂ ਤੁਹਾਨੂੰ ਦੱਸਿਆ ਕਿ 10 ਤਕਰੀਬਨ ਅੱਜ ਐਤਵਾਰ ਵਾਲੇ ਦਿਨ ਸ਼ੁੱਕਰ ਦਾ ਨਕਸ਼ਤਰ 11:49 ਤੱਕ ਰਿਹਾ, ਸੌਰੀ। ਤੇ ਵਧੀਆ ਸ਼ੁੱਕਰ ਦਾ ਨਕਸ਼ਤਰ ਧਨ ਲਈ, ਬਿਜ਼ਨਸ ਲਈ ਅੱਛਾ, ਕੰਮ ਕਾਰ ਲਈ ਅੱਛਾ, ਨੇਮ ਫੇਮ ਵਧ ਰਿਹਾ ਤੁਹਾਡਾ, ਵਧੀਆ ਸਿਤਾਰੇ ਹੋਏ ਤੁਹਾਡੇ ਔਰ ਸ਼ੁੱਕਰ ਵੀ ਉੱਚ ਦਾ ਚੱਲਦਾ ਪਿਆ ਤਾਂ ਵਧੀਆ। ਇੱਕ ਕਪੂਰ ਦੀ ਟਿੱਕੀ ਆਪਣੇ ਕੋਲ ਜ਼ਰੂਰ ਰੱਖ ਲਓ। ਉਸ ਤੋਂ ਬਾਅਦ ਸ਼ੁੱਕਰ ਦਾ ਸੂਰਜ ਦਾ ਨਕਸ਼ਤਰ ਆਉਣਾ ਹੋਰ ਵੀ ਵਧੀਆ, ਸੋਚ ਵੀ ਅੱਛੀ ਹੋ ਜਾਣੀ ਹੈ, ਕੰਮ ਕਾਰ ਵੀ ਅੱਛਾ ਹੋ ਜਾਣਾ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ 12 ਕੁ ਵਜੇ ਤੱਕ ਆਪਣੇ ਕੰਮ ਨਿਬੇੜ ਲੈਣੇ ਚਾਹੀਦੇ। ਵੈਸੇ ਸੰਡੇ ਆ, ਕਿਹੜੇ ਕੰਮ ਹੈ। ਪਰਿਵਾਰ ਵਿੱਚ ਛੋਟੇ-ਮੋਟੇ ਕੰਮਾਂ ਦੇ ਲਈ ਆਪਣੇ ਪਰਿਵਾਰ ਦਾ ਸਾਥ ਦਿਓ। ਛੋਟੇ-ਮੋਟੇ ਕੰਮ ਜਿੱਦਾਂ ਘਰੇਲੂ ਕੰਮ ਨੇ, ਕੁਛ ਨਾਲ ਕਦੇ-ਕਦੇ ਕੋਈ ਨਾ ਕੋਈ ਰਸੋਈ ਦਾ ਕੰਮ ਵੀ ਕਰਾ ਲੈਣਾ ਚਾਹੀਦਾ, ਸਫਾਈ ਦਾ ਕੰਮ ਵੀ ਕਰ ਲੈਣਾ ਚਾਹੀਦਾ ਪਰਿਵਾਰ ਨਾਲ ਮਿਲ ਕੇ। ਲੈ ਤੂੰ ਬੈਠ, ਅੱਜ ਤੇਰੇ ਲਈ ਆਹ ਚੀਜ਼ ਕਰਦੇ ਹਾਂ, ਮੈਂ ਕਹਿਣਾ ਹੀ ਹੈ। ਹੋ ਸਕਦਾ ਉਹ ਨਾ ਹੀ ਬੈਠਣ ਦੇਣ ਪਰਿਵਾਰਕ ਮੈਂਬਰ, ਤੁਹਾਡੇ ਨਾਲ ਹੀ ਲੱਗ ਜਾਣ। ਅਤੇ ਜਦੋਂ ਤੁਸੀਂ ਮਿਲ ਕੇ ਕੰਮ ਕਰਦੇ ਹੋ ਤਾਂ ਖੁਸ਼ੀਆਂ ਹਮੇਸ਼ਾ ਦੁੱਗਣੀਆਂ ਹੁੰਦੀਆਂ। ਉੱਠ ਕੇ ਨਾਲ ਕੰਮ ਕਰਕੇ ਦੇਖੋ ਤਾਂ ਸਹੀ। ਚਲੋ ਸ਼ੁੱਕਰ ਦਾ ਨਕਸ਼ਤਰ ਦੁਪਹਿਰ ਤੱਕ, ਉਸ ਤੋਂ ਬਾਅਦ ਸੂਰਜ ਦਾ ਨਕਸ਼ਤਰ। ਲੜਨਾ ਨਹੀਂ, ਝਗੜਨਾ ਨਹੀਂ, ਖਿਝਣਾ ਨਹੀਂ, ਤਾਂ ਦਿਨ ਵਧੀਆ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲਣਗੇ ਜੀ, ਦੇਖਿਆ ਜਾਵੇ ਤਾਂ ਸ਼ੁੱਕਰ ਤੇ ਸੂਰਜ ਦੋਨੋਂ ਹੀ ਨਕਸ਼ਤਰ ਮਿੱਤਰ, ਕੰਮ ਕਾਰ ਅੱਛਾ, ਸਥਿਤੀ ਅੱਛੀ, ਰੁਝੇਵੇਂ ਵੀ ਤੁਹਾਡੇ ਠੀਕ ਠਾਕ ਚੱਲਦੇ ਪਏ ਆ। ਬੁੱਧ ਰਾਹੂ ਦੀ ਯੁਤੀ ਕਰਕੇ ਥੋੜ੍ਹੀ ਸਰੀਰਕ ਪਰੇਸ਼ਾਨੀ ਹੈ, ਤਾਂ ਉਹਦੇ ਲਈ ਤੁਹਾਨੂੰ ਆਪ ਹੀ ਕੰਮ ਕਰਨੇ ਪੈਣੇ ਆ। ਭਾਵੇਂ ਐਤਵਾਰ ਦਾ ਦਿਨ ਹੈ, ਪਰ ਫਿਰ ਵੀ ਤੁਸੀਂ ਕੀ ਕੰਮ ਕਰਨਾ, ਤੁਲਸੀ ਵਾਲੀ ਚਾਹ ਬਣਾ ਕੇ ਜ਼ਰੂਰ ਪੀ ਲੈਣੀ ਹੈ। ਤੁਲਸੀ ਦੇ ਪੱਤੇ ਦਾ ਸੇਵਨ ਕਰੋਗੇ ਤਾਂ ਬੁੱਧ ਰਾਹੂ ਦਾ ਯੋਗ ਜੋ ਹੈ ਸ਼ੁਭ ਫਲ ਦੇਗਾ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਚੰਦਰ ਸੋਚ ਸਥਾਨ ਵਿੱਚ ਰਹੇਗਾ ਰਾਤ ਤੱਕ, ਸ਼ਾਮ ਤੱਕ, ਤਾਂ ਉਦੋਂ ਤੱਕ ਵਧੀਆ। ਅੱਜ ਵੀ ਮਿਸ਼ਰੀ ਦਾ ਸੇਵਨ ਕਰ ਲੈਣਾ। ਨਕਸ਼ਤਰ ਸ਼ੁੱਕਰ ਦਾ, ਉਸ ਤੋਂ ਬਾਅਦ ਸੂਰਜ ਦਾ। ਦੁਪਹਿਰ ਤੋਂ ਬਾਅਦ ਰੁਕਿਆ ਹੋਇਆ ਪੈਸਾ ਆ ਸਕਦਾ, ਭਾਵੇਂ ਸੰਡੇ ਹੀ ਹੈ, ਪਰ ਫਿਰ ਵੀ ਕਿਸੇ ਨਾਲ ਫੋਨ ਤੇ ਗੱਲਬਾਤ ਕਰਕੇ ਮਨ ਖੁਸ਼ ਹੀ ਹੋਏਗਾ। ਪੁਰਾਣੇ ਦੋਸਤ ਮਿਲਦੇ ਆ, ਗੱਲ ਕਰ ਲਓ ਉਹਨਾਂ ਨਾਲ ਜੇ ਕੋਈ ਨਾਰਾਜ਼ ਹੈ, ਤਾਂ ਦਿਨ ਵਧੀਆ ਜਾਣ ਵਾਲਾ ਹੈ। ਸੂਰਜ ਦਾ ਨਕਸ਼ਤਰ ਤੁਹਾਡਾ ਕੌਨਫੀਡੈਂਸ ਵਧਾਉਣ ਵਾਲਾ ਹੈ, ਜੋ ਕਿ ਵਧੀਆ ਹੀ ਆ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਸਿਤਾਰੇ ਜੋ ਚੱਲ ਰਹੇ ਆ ਜੀ, ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਔਲਾਦ ਨੂੰ ਲੈ ਕੇ ਚਿੰਤਾਵਾਂ ਥੋੜ੍ਹੀਆਂ ਘਟਣ ਵਾਲੀਆਂ ਨੇ। ਸੂਰਜ ਦਾ ਨਕਸ਼ਤਰ 11:49 ਤੋਂ ਬਾਅਦ ਵਧੀਆ ਹੀ ਆ। ਆਪਣੇ ਲਈ ਸੋਚੋਗੇ, ਆਪਣੇ ਪਰਿਵਾਰ ਲਈ ਸੋਚੋਗੇ, ਕਿਤੇ ਘੁੰਮਣ ਫਿਰਨ ਦੀ ਪਲੈਨਿੰਗ ਬਣ ਸਕਦੀ ਹੈ, ਕਿਤੇ ਜਾਣ ਦੀ, ਫੰਕਸ਼ਨ ਅਟੈਂਡ ਕਰਨ ਦੀ ਕੋਈ ਤੁਹਾਡਾ ਮਨ ਹੈ ਤਾਂ ਜ਼ਰੂਰ ਜਾਣਾ ਚਾਹੀਦਾ। ਤੁਹਾਨੂੰ ਕੋਈ ਨਿਯੋਤਾ ਆ ਸਕਦਾ ਕਿਤੇ, ਤੇ ਵਧੀਆ ਸਿਤਾਰੇ, ਵਧੀਆ ਗ੍ਰਹਿ, ਤਾਂ ਅੱਜ ਦਾ ਦਿਨ ਵੀ ਤੁਹਾਡਾ ਵਧੀਆ ਜਾਣ ਵਾਲਾ। ਬਸ ਕਾਲਾ ਨੀਲਾ ਰੰਗ ਨਹੀਂ ਪਾਉਣਾ ਤੇ ਫਿਰੋਜ਼ੀ ਕਲਰ ਅੱਜ ਤੁਹਾਡਾ ਸ਼ੁਭ ਰਹੇਗਾ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਅੱਜ ਵੀ ਚੌਥੇ ਸਥਾਨ ਵਿੱਚ ਚੰਦਰਮਾ ਸ਼ਾਮ ਤੱਕ ਰਹੇਗਾ ਸੂਰਜ ਦਾ ਨਕਸ਼ਤਰ ਤੇ ਸ਼ੁੱਕਰ ਦਾ ਨਕਸ਼ਤਰ, ਸਮਾਂ ਅੱਛਾ ਹੈ, ਪਰਿਵਾਰ ਨਾਲ ਤੁਹਾਡੀ ਸੁਲ੍ਹਾ ਹੋਈ, ਉਲਝੇਵੇਂ ਤੁਹਾਡੇ ਖਤਮ ਹੋਏ ਤੇ ਬਿਜ਼ੀ ਤੁਸੀਂ ਜ਼ਰੂਰ ਹੋਏ ਤੇ ਪਰਿਵਾਰ ਨਾਲ ਬੈਠ ਕੇ ਅੱਜ ਤੁਸੀਂ ਖਾਣਾ ਖਾਧਾ। ਚੌਲ ਲੈ ਕੇ ਧਾਰਮਿਕ ਸਥਾਨ ਤੇ ਰੱਖਣ ਤੇ ਵਧੀਆ। ਤੇ ਜੇ ਕਿਤੇ ਘੁੰਮਣ ਜਾ ਰਹੇ ਹੋ ਜਾਂ ਵੈਸੇ ਹੀ ਕਿਤੇ ਜਾ ਰਹੇ ਹੋ ਤਾਂ ਅਗਰ ਰਸਤੇ 'ਚ ਬਾਂਦਰ ਮਿਲਦੇ ਤਾਂ ਖਾਣਾ ਜ਼ਰੂਰ ਪਾਓ, ਸੂਰਜ ਦਾ ਨਕਸ਼ਤਰ ਸ਼ੁਭ ਫਲ ਦੇ ਜਾਏਗਾ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਵਾਲਿਆਂ ਦੀ ਸਿਹਤ ਦਾ ਧਿਆਨ ਰੱਖੋ ਜੀ, ਥੋੜ੍ਹੀ ਜਿਹੀ ਖਰਾਬ ਹੋ ਸਕਦੀ ਆ। ਵੈਸੇ ਕੰਮਕਾਰ ਤੇ ਬਿਜ਼ਨਸ ਜੋ ਹੈ ਤੁਹਾਡਾ ਇੱਦਾਂ ਚੱਲ ਰਿਹਾ ਕਿ ਹਰ ਚੀਜ਼ ਬੈਲੈਂਸ ਹੋਈ ਪਈ ਹੈ, ਇਨਕਮ ਖਰਚੇ ਬਰਾਬਰ ਹੋਏ ਪਏ ਆ ਤੇ ਕਹਿ ਸਕਦੇ ਹਾਂ ਆਪਾਂ ਚਲੋ ਪੈਸਾ ਖਰਚਣ ਲਈ ਹੁੰਦਾ, ਕੋਈ ਇੱਦਾਂ ਦੀ ਲੋਨ ਵਾਲੀ ਕਰਜ਼ੇ ਵਾਲੀ ਗੱਲਬਾਤ ਨਹੀਂ ਹੈ। ਜੇ ਕਰਜ਼ਾ ਲਿਆ ਵੀ ਹੈ ਕਿ ਕਿਸ਼ਤਾਂ ਵਗੈਰਾ ਟੁੱਟਦੀਆਂ ਕਿਤੇ ਨਹੀਂ, ਚੰਗਾ ਰਹੇਗਾ। ਕੰਮਕਾਰ ਤੁਹਾਡਾ ਠੀਕ ਹੈ। ਇਤਰ ਅੱਜ ਵੀ ਕੰਨਾਂ ਪਿੱਛੇ ਲਗਾ ਲੈਣਾ ਤੇ ਇਤਰ ਦੀ ਸ਼ੀਸ਼ੀ ਆਪਣੇ ਨਾਲ ਵੀ ਰੱਖ ਸਕਦੇ ਹੋ, ਸ਼ੁੱਕਰ ਸ਼ੁਭ ਹੋ ਜਾਂਦਾ ਹੈ, ਠੀਕ ਹੈ। ਤੇ ਇੱਕ ਤੁਲਾ ਰਾਸ਼ੀ ਵਾਲਿਆਂ ਨੇ ਅੱਜ ਗਾਂ ਨੂੰ ਰੋਟੀ ਜ਼ਰੂਰ ਪਾਣੀ ਹੈ, ਕਿਉਂਕਿ ਸੂਰਜ ਦਾ ਨਕਸ਼ਤਰ ਆਏਗਾ ਤਾਂ ਉਹੀ ਗੱਲ ਕਿ ਸਿਹਤ ਖਰਾਬ ਤੇ ਗੁੱਸਾ ਜ਼ਿਆਦਾ ਦਵਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ 10-11 ਵਜੇ ਤੋਂ ਬਾਅਦ ਸੂਰਜ ਦਾ ਨਕਸ਼ਤਰ ਵਧੀਆ, ਕੌਨਫੀਡੈਂਸ ਵਧੇਗਾ, ਵਧੀਆ ਰਹੇਗਾ। ਤੇ ਕਿਤੇ ਮੂਵੀ ਵਗੈਰਾ ਦੇਖਣ ਦਾ ਤੁਹਾਡੀ ਕੋਈ ਪਲੈਨਿੰਗ ਬਣਦੀ ਪਈ ਹੈ ਤਾਂ ਉਹਦੇ ਲਈ ਵੀ ਵਧੀਆ ਹੈ। ਤੇ ਸੂਰਜ ਦਾ ਨਕਸ਼ਤਰ ਜੋ ਹੈ ਪੜ੍ਹਾਈ 'ਚ ਵੀ ਮਨ ਲੱਗੇਗਾ। ਸ਼ੁੱਕਰ ਦਾ ਨਕਸ਼ਤਰ ਥੋੜ੍ਹਾ ਸ਼ਾਪਿੰਗ ਕਰਨ 'ਚ ਮਨ ਲੱਗ ਰਿਹਾ ਤੁਹਾਡਾ, ਕੋਈ ਕੱਪੜੇ ਖਰੀਦਣ ਜਾ ਰਹੇ ਹੋ, ਕਦੇ ਕੁਝ ਬਣਾਉਣ ਲਈ ਜਾ ਰਹੇ ਹੋ, ਤਾਂ ਸਿਤਾਰੇ ਅੱਛੇ ਹੀ ਆ, ਗ੍ਰਹਿ ਅੱਛੇ ਹੀ ਆ, ਚਲੋ ਆਪਣੇ ਲਈ ਤਾਂ ਸੋਚਣਾ ਚਾਹੀਦਾ ਹੀ ਆ। ਚੰਦਰ ਅੱਜ ਤੁਹਾਡੇ ਦੂਸਰੇ ਸਥਾਨ ਵਿੱਚ ਹੈ, ਮਨ ਅੱਛਾ ਹੈ, ਕੰਮ ਅੱਛਾ ਹੈ, ਪੈਸਾ ਅੱਛਾ ਹੈ ਤੇ ਪਰਿਵਾਰ ਦੇ ਨਾਲ ਤੁਸੀਂ ਹਰ ਤਰ੍ਹਾਂ ਨਾਲ ਹਰ ਚੀਜ਼ ਨੂੰ ਬੈਲੈਂਸ ਲੈ ਕੇ ਚੱਲ ਰਹੇ ਹੋ। ਦੁੱਧ ਮੱਥੇ ਤੇ ਜ਼ਰੂਰ ਲਗਾ ਲਓ ਤੇ ਦੁੱਧ ਮਲ ਕੇ ਵੀ ਨਹਾ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਵਿਦੇਸ਼ ਜਾਣ ਵਾਲਿਆਂ ਦੇ ਲਈ ਸਿਤਾਰੇ ਹੋਏ ਅੱਛੇ, ਕੰਮਕਾਰ ਹੋਏ ਅੱਛੇ, ਕਿਸੇ ਨਾਲ ਮੀਟਿੰਗ ਜਾਂ ਕਿਸੇ ਦਾ ਫੋਨ ਆਇਆ, ਮਨ ਖੁਸ਼ ਹੋ ਗਿਆ। ਕੰਮਕਾਰ ਚੇਂਜ ਕਰਨ ਲਈ ਵੀ ਦਿਨ ਅੱਛਾ ਹੈ। ਜਿੱਦ ਕੇ ਅੜ ਕੇ, ਜਿੱਦਾਂ ਆਪਾਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਕੰਮ ਨਹੀਂ ਕਰਨਾ। ਦੁਪਹਿਰ ਤੋਂ ਬਾਅਦ ਸੂਰਜ ਦਾ ਨਕਸ਼ਤਰ ਅੱਛਾ, ਪਿਤਾ ਦੇ ਕੋਲ ਬੈਠੋ ਥੋੜ੍ਹੀ ਦੇਰ, ਸੂਰਜ ਦੀ ਐਨਰਜੀ ਲਓ ਤਾਂ ਸਹੀ, ਕੋਈ ਨਾ ਕੋਈ ਕੰਮ ਦੀ ਗੱਲ ਤੇ ਤੁਹਾਨੂੰ ਅੱਛੀ ਤਰ੍ਹਾਂ ਨਾਲ ਰਿਲੈਕਸ ਦੇ ਦੇਣੀ ਉਹਨਾਂ ਨੇ। ਤਾਂਬੇ ਦਾ ਪੈਸਾ ਜ਼ਰੂਰ ਕੋਲ ਰੱਖ ਲਿਓ, ਜਾ ਰਹੇ ਹੋ ਤਾਂ ਤਾਂਬੇ ਦਾ ਪੈਸਾ ਕਿਤੇ ਜਲ ਪ੍ਰਵਾਹ ਵੀ ਕਰ ਸਕਦੇ ਹੋ, ਵਧੀਆ ਰਹੇਗਾ। ਕੈਪਰੀਕੌਨ ਮਕਰ ਰਾਸ਼ੀ, ਥੋੜ੍ਹੀ ਕਲਪਾਹਟ ਰਹੇਗੀ, ਥੋੜ੍ਹੀ ਮਾਨਸਿਕ ਕਲਪਾਹਟ ਬਣੀ ਰਹੇਗੀ। ਕਲਪਾਹਟ ਦੀ ਵਜ੍ਹਾ ਨਾਲ ਥੋੜ੍ਹਾ ਕਿ ਕਿਤੇ ਐ ਨਾ ਹੋ ਜਾਏ, ਕਿਤੇ ਐ ਨਾ ਹੋ ਜਾਏ, ਇੱਦਾਂ ਦੇ ਉਲਝੇਵੇਂ ਵੀ ਬਣੇ ਰਹਿ ਸਕਦੇ ਆ। ਚਲੋ ਖਰਚੇ ਦਿਖ ਰਹੇ ਆ, ਠੀਕ ਆ, ਓਕੇ, ਪੈਸਾ ਖਰਚਣ ਲਈ ਆ ਜਿੱਦਾਂ ਆਪਾਂ ਵਾਰ-ਵਾਰ ਕਹਿੰਦੇ ਆ, ਪਰ ਰਾਤ ਨੂੰ ਦੁੱਧ ਦਾ ਸੇਵਨ ਬਿਲਕੁਲ ਵੀ ਨਾ ਕਰੋ ਤਾਂ ਜ਼ਿਆਦਾ ਵਧੀਆ। ਤੇ ਰਸੋਈ 'ਚ ਬੈਠ ਕੇ ਖਾਣਾ ਖਾਣਾ ਉਸ ਤੋਂ ਵੀ ਵਧੀਆ। 3 ਕੁੱਤਿਆਂ ਨੂੰ ਖਾਣਾ ਦਿਓ ਅੱਜ ਤੁਸੀਂ, ਤੀਜੇ ਬੈਠਾ ਸ਼ਨੀ ਸ਼ੁਭ ਫਲ ਦੇਵੇਗਾ। ਬੁੱਧ ਰਾਹੂ ਦੀ ਜੁਤੀ ਕਰਕੇ ਥੋੜ੍ਹੀ ਪਰੇਸ਼ਾਨੀ ਹੈ, ਥੋੜ੍ਹੀ ਪੁਲਿਸ ਚੱਕਰ ਹੈ, ਕੋਈ ਕਿਸੇ ਤਰ੍ਹਾਂ ਦਾ ਉਲਝੇਵਾਂ ਹੈ, ਤਾਂ ਮਕਰ ਰਾਸ਼ੀ ਵਾਲਿਆਂ ਨੇ ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾਣਾ ਹੈ ਤੇ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰਨੀ ਹੈ। ਅਗੇਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਸ਼ੁੱਕਰ ਦਾ ਨਕਸ਼ਤਰ 10-11 ਵਜੇ ਤੱਕ ਠੀਕ ਹੈ। ਪਰਿਵਾਰ ਵਿੱਚ ਛੋਟੀ ਮੋਟੀ ਨੋਕ ਝੋਕ ਖਾਣਾ ਖਾਣ ਟਾਈਮ ਹੋ ਸਕਦੀ ਹੈ, ਤਾਂ ਆਪਣਾ ਸਾਇਲੈਂਟ ਮੋਡ 'ਚ ਰਹੋ ਜ਼ਿਆਦਾ। ਜਿੱਥੇ ਪਰਿਵਾਰਿਕ ਮੈਂਬਰ ਬਹਿ ਕੇ ਸਲਾਹ ਲੈ ਰਹੇ ਆ, ਜ਼ਰੂਰ ਆਪਣੀ ਸਲਾਹ ਲਓ, ਤੇ ਜਿੱਥੇ ਤੁਹਾਨੂੰ ਐਵੇਂ ਆਪਣੀ ਅਹਿਮੀਅਤ ਦਰਸਾਉਂਦੇ ਦਰਸਾਉਂਦੇ ਆਪਾਂ ਕਲੇਸ਼ ਨਾ ਵਧਾ ਬੈਠੀਏ, ਤਾਂ ਥੋੜ੍ਹਾ ਸ਼ਾਂਤ ਹੀ ਰਹੋਗੇ ਤਾਂ ਜ਼ਿਆਦਾ ਵਧੀਆ, ਠੀਕ ਹੈ। ਤੇ ਕੁੰਭ ਰਾਸ਼ੀ ਵਾਲਿਆਂ ਨੂੰ ਥੋੜ੍ਹੇ ਜੀਵਨ ਸਾਥੀ ਨਾਲ ਵੀ ਬੜੀ ਹਲੀਮੀ ਨਾਲ ਪੇਸ਼ ਆਉਂਗੇ ਤਾਂ ਵਧੀਆ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰਨਾ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ।
ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਸੂਰਜ ਤੇ ਸ਼ੁੱਕਰ, ਪਹਿਲਾਂ ਸ਼ੁੱਕਰ ਦਾ ਨਕਸ਼ਤਰ, ਫਿਰ ਸੂਰਜ ਦਾ ਨਕਸ਼ਤਰ। ਕੋਈ ਉਲਝੇਵੇਂ ਵਾਲੀ ਗੱਲ ਨਹੀਂ ਹੈ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਤੇ ਹਾਂ, ਤਿੰਨ ਚਾਰ ਗ੍ਰਹਿ ਜਿਹੜੇ ਲਗਨ 'ਚ ਬੈਠੇ ਆ, ਭਾਵੇਂ ਉੱਚ ਦਾ ਸ਼ੁੱਕਰ ਹੀ ਹੈ, ਜੋ ਕਿ ਨਜ਼ਰਾਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਜ਼ਿਆਦਾ ਹੀ ਲਵਾ ਰਹੇ ਆ, ਜਿਸ ਕਰਕੇ ਤੁਹਾਨੂੰ ਲੱਗ ਰਿਹਾ ਕਿ ਆਹ ਵੀ ਕੰਮ 'ਚ ਰੁਕਾਵਟ ਪੈ ਜਾਂਦੀ ਹੈ, ਆਹ ਵੀ ਕੰਮ 'ਚ ਰੁਕਾਵਟ ਪੈ ਜਾਂਦੀ ਹੈ। ਤਾਂ ਕੀ ਕਰਨਾ ਤੁਸੀਂ ਗ੍ਰਹਿਾਂ ਨੂੰ ਸ਼ੁਭ ਕਰਨ ਦੇ ਲਈ? ਕੀ ਕਰੋ, ਪੀਲੇ ਫੁੱਲ ਲੈ ਕੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਚੜ੍ਹਾ ਕੇ ਆਓ ਤੇ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਜ਼ਰੂਰ ਕਰ ਲਓ, ਕਾਫੀ ਰਿਲੈਕਸ ਮਿਲੇਗੀ। ਪੀਲਾ ਰੰਗ ਵੀ ਤੁਹਾਡੇ ਲਈ ਅੱਜ ਸ਼ੁਭ ਰਹਿਣਾ। ਸ਼ਨੀ ਨੂੰ ਸ਼ੁਭ ਕਰਨ ਲਈ ਸਭ ਤੋਂ ਜ਼ਰੂਰੀ ਹੈ, ਅੱਜ ਐਤਵਾਰ ਦਾ ਦਿਨ ਹੈ ਤੇ ਸਤਨਾਜਾ ਲੈ ਕੇ ਪੰਛੀਆਂ ਨੂੰ ਪਾ ਦਿਓ, ਵਧੀਆ ਰਹੇਗਾ। ਆਹ ਚਾਰ ਗ੍ਰਹਿਾਂ ਦੀਆਂ ਯੁੱਤੀਆਂ, ਸੱਤ ਚੀਜ਼ਾਂ ਕਰ ਲੈਣੀਆਂ ਨੇ ਆਪਾਂ ਤਾਂ ਵਧੀਆ ਹੋ ਜਾਏਗਾ, ਠੀਕ ਹੈ। ਤੇ ਹੁਣ ਆਪਾਂ ਜਾਣਦੇ ਹਾਂ ਅੱਜ ਦਾ Vaastu Tip. ਵਾਸਤੂ ਮੁਤਾਬਕ ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ ਵਾਸਤੂ ਕਹਾਉਂਦਾ ਹੈ। ਤੇ ਜਦੋਂ ਅਸੀਂ ਚੀਜ਼ਾਂ ਨੂੰ ਸਹੀ ਜਗ੍ਹਾ ਤੇ ਰੱਖਦੇ ਹਾਂ, ਕਰਦੇ ਹਾਂ ਹਰ ਚੀਜ਼, ਤਾਂ ਹਰ ਚੀਜ਼ਾਂ ਦੇ ਨਾਲ ਸ਼ੁਭ ਫਲ ਮਿਲ ਜਾਂਦਾ ਹੈ, ਹੈ ਨਾ। ਤਾਂ ਇਸੇ ਤਰ੍ਹਾਂ ਨਾਲ ਤਸਵੀਰਾਂ ਅਸੀਂ ਘਰ 'ਚ ਬੜੀਆਂ ਲਗਾਉਂਦੇ ਹਾਂ, ਬੜੀਆਂ ਵਧੀਆ ਵੀ ਲੱਗਦੀਆਂ ਨੇ। ਨਾਰਥ ਸਾਈਡ ਤੇ ਹਮੇਸ਼ਾ ਨੀਲੇ ਰੰਗ ਦੀ ਜਾਂ ਸਕਾਈ ਬਲੂ ਕਲਰ ਦੀ ਜਾਂ ਹਲਕੇ ਫਿਰੋਜ਼ੀ ਰੰਗ ਦੀ ਜਾਂ ਹਲਕੇ ਹਰੇ ਰੰਗ ਦੀ ਤਸਵੀਰ ਹੀ ਲਗਾਓ। ਅਗਰ ਤੁਹਾਡੇ ਘਰ ਦੀ ਨਾਰਥ ਸਾਈਡ ਤੇ ਕੋਈ ਰੈੱਡ ਕਲਰ ਦੀ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਤਸਵੀਰ ਲੱਗੀ ਹੈ ਤਾਂ ਉਸ ਨੂੰ ਚੱਕ ਦਿਓ, ਇਹ ਐਨਰਜੀ ਖਰਾਬ ਕਰਦੀ ਹੈ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।